ਆਂਦੀ ਹੈ। ਹੁਣ ਹਰ ਬੰਦਾ ਲੀਡਰ ਬਣਿਆ ਫਿਰਦਾ ਹੈ।
ਐਂ ਕਰਦੇ ਆ, ਕੈਮਰਾ ਕਰਦੇ ਆ, ਉਹਨਾਂ ਬਹਿ ਕੇ ਉਹਨਾਂ ਨਾਲ ਮੀਟਿੰਗ ਕਰ ਲੈਂਦੇ।
ਸਰ, ਅੱਜ ਜੀ ਗਾਂ ਮਰੀ, ਉਹਦੇ ਬਾਰੇ ਜਾਣਕਾਰੀ।
ਮੈਂ ਐਸ.ਐਚ.ਓ ਸਿਟੀ ਇੰਸਪੈਕਟਰ ਕਿਰਪਾਲ ਸਿੰਘ। ਅੱਜ ਇੱਥੇ ਇੱਕ ਗੁਰਦੁਆਰਾ ਸਿੰਘ ਸਭਾ ਰੋਡ ਤੇ ਇੱਕ ਥੋੜਾ ਐਕਸੀਡੈਂਟ ਹੋ ਗਿਆ ਸੀਗਾ, ਜਿਹਦੇ ਖੰਭੇ ਦੇ ਵਿੱਚ ਕਰੰਟ ਆਣ ਕਰਕੇ ਇੱਕ ਗਾਂ ਦੀ ਅ, ਜਿਹੜੀ ਅ, ਮੌਤ ਹੋ ਗਈ ਸੀਗੀ। ਉਹਦੇ ਪ੍ਰਤੀ ਸਾਡੇ ਸਤੀਸ਼ ਪ੍ਰਧਾਨ ਜੀ ਤੇ ਚੱਕਰਵਰਤੀ ਜੀ, ਸਾਰੇ ਪ੍ਰਧਾਨ ਜੀ ਨਾਲ ਸਾਡੀ ਗੱਲਬਾਤ ਹੋ ਗਈ ਆ ਤੇ ਸਾਰਾ ਮਸਲੇ ਦਾ ਹੱਲ ਨਿਕਲ ਚੁੱਕਿਆ। ਤੇ ਹੁਣ ਅਸੀਂ ਜਿਹੜਾ ਇਹ ਖੰਭਾ ਆ ਇੱਥੇ, ਕਹਿੰਦੇ ਪਹਿਲਾਂ ਵੀ ਇੱਕ ਦੋ ਵਾਰੀ ਇਦਾਂ ਦਾ ਹੀ ਹਾਦਸਾ ਹੋਇਆ। ਅੱਜ ਅਸੀਂ ਸ਼ਾਮ ਤੱਕ ਇਹ ਖੰਭਾ ਚੇਂਜ ਕਰਾ ਦਾਂਗੇ ਜੀ।
ਕਾਰਨ ਪਤਾ ਲੱਗਿਆ ਸਰ ਵੀ ਜ਼ਿਆਦਾ ਕਿਆ?
ਹਾਂਜੀ, ਉਹ ਪੋਸਟਮਾਰਟਮ ਵਗੈਰਾ ਕਰਾਵਾਂਗੇ ਹੁਣ ਜੀ, ਉਹਦੇ ਪ੍ਰਤੀ ਪਤਾ ਲੱਗੂਗਾ ਜੋ ਵੀ ਕਾਰਨ ਹੋਇਆ।
ਹਾਂਜੀ ਪ੍ਰਧਾਨ ਜੀ, ਅੱਜ ਇੱਥੇ ਗਊ ਮਾਤਾ ਜਿਹੜੇ ਹੈਗੇ ਆ, ਆਪਾਂ ਹਿੰਦੂ ਜਿਹੜੇ ਆ ਗਊ ਮਾਤਾ ਨੂੰ ਜਿਹੜਾ ਪੂਜਦੇ ਆ, ਅੱਜ ਕਰੰਟ ਦੇ ਨਾਲ ਜਿਹੜੀ ਗਊ ਮਾਤਾ ਦੀ ਮੌਤ ਹੋ ਚੁੱਕੀ ਹੈ, ਕੀ ਕਹਿਣਾ ਚਾਹੁੰਦੇ ਹੋ?
ਜੈ ਸ਼੍ਰੀ ਰਾਮ, ਜੈ ਗੋ ਮਾਤਾ ਕੀ। ਮੈਂ ਸਤੀਸ਼ ਕੁਮਾਰ, ਰਾਸ਼ਟਰੀ ਅਧਿਅਕਸ਼ ਗਊ ਰਕਸ਼ਾ ਦਲ, ਰਾਸ਼ਟਰੀ ਸੰਗਠਨ ਮੰਤਰੀ ਸ਼੍ਰੀ ਹਿੰਦੂ ਤਖਤ। ਅੱਜ ਤੋਂ ਦੋ ਮਹੀਨੇ ਪਹਿਲਾਂ ਵੀ ਇਸੇ ਜਗ੍ਹਾ ਤੇ ਦੋ ਤਿੰਨ ਗਊਆਂ ਦੀ ਮੌਤ ਹੋਈ ਸੀ। ਹੋਰ ਕਈ ਜਗ੍ਹਾ ਖੰਭਿਆਂ ਦੇ ਨਾਲ ਲੱਗ ਕੇ ਕਰੰਟ ਨਾਲ ਗਊਆਂ ਦੀ ਮੌਤ ਹੋਈ, ਜਿਹਦੀ ਕੰਪਲੇਂਟ ਅਸੀਂ ਸਿਟੀ ਥਾਣਾ ਦੇ ਵਿੱਚ ਕੀਤੀ। ਉਹਦੀ ਜਿਹੜੀ ਰਿਪੋਰਟ ਹੈ, ਮੈਡੀਕਲ ਰਿਪੋਰਟ ਹੈ, ਉਹਦੇ ਵਿੱਚ ਵੀ ਕਰੰਟ ਆ ਗਿਆ। ਇਸ ਦੇ ਬਾਵਜੂਦ ਵੀ ਅੱਜ ਤੱਕ ਬਿਜਲੀ ਬੋਰਡ ਦੇ ਖਿਲਾਫ ਕੋਈ ਪਰਚਾ ਨਹੀਂ ਕੀਤਾ ਪੁਲਿਸ ਨੇ। ਬੜੀ ਹੈਰਾਨੀ ਵਾਲੀ ਗੱਲ ਹੈ। ਕੱਲ ਨੂੰ ਇੱਥੇ ਬੱਚੇ ਦਾ ਨੁਕਸਾਨ ਹੋ ਸਕਦਾ, ਹੋਰ ਕਿਸੇ ਬਜ਼ੁਰਗ ਦੀ ਬਜ਼ੁਰਗ ਦੀ, ਕਿਸੇ ਇਨਸਾਨ ਦੀ, ਕਿਸੇ ਬੱਚੇ ਦੀ ਮੌਤ ਹੋ ਸਕਦੀ ਹੈ। ਸਰਕਾਰ ਬਿਲਕੁਲ ਵੀ ਇਸ ਵੱਲ ਧਿਆਨ ਨਹੀਂ ਦੇ ਰਹੀ। ਮੇਰੀ ਬਾਰ-ਬਾਰ ਇਹੀ ਰਿਕੁਐਸਟ ਹੈ ਵੀ ਜਿੰਨੇ ਵੀ ਰਾਜਪੁਰੇ ਚ ਖੰਭੇ ਆ, ਤੁਸੀਂ ਦੇਖੋ ਜਾ ਕੇ। ਇਸ ਖੰਭੇ ਤੇ ਤਾਂ ਚਲੋ ਤਾਰਾਂ ਇਹਦੇ ਅੰਦਰ ਪੈਕ ਹੈ, ਤੇ ਕਈ ਖੰਭਿਆਂ ਤੇ ਨੰਗੀਆਂ ਤਾਰਾਂ ਦੇ ਕਨੈਕਸ਼ਨ ਹੋਏ ਪਏ ਆ। ਉਸ ਨੂੰ ਕਿਸੇ ਵੀ ਟਾਈਮ ਜਿਹੜਾ ਮੌਤ ਨੂੰ ਬੁਲਾਵਾ ਆ ਸਕਦਾ ਕਿਸੇ ਦੇ ਵੀ। ਇਹਨਾਂ ਵੱਲ ਜ਼ਰੂਰੀ ਧਿਆਨ ਦੇਵੇ। ਦੂਸਰੀ ਮੇਰੀ ਜਿਹੜੀ ਰਿਕੁਐਸਟ ਹੈ, ਅੱਜ ਫੇਰ ਜਿਹੜੀ ਇਹ ਕਾਰਵਾਈ ਇੱਥੇ ਗਊ ਹੱਤਿਆ ਹੋਈ ਹੈ, ਮੈਂ ਇਹ ਕਹਾਂਗਾ ਇਹ ਨਹੀਂ ਹੋਣੀ ਸੀ ਜੇ ਪੁਲਿਸ ਦੀ ਸਖਤ ਕਾਰਵਾਈ ਹੁੰਦੀ। ਰਵੀ ਮਹਿਤਾਬ ਵੱਲੋਂ ਤੇ ਅਜੇ ਵੱਲੋਂ ਪਰਚੇ ਦਰਜ ਕਰਾਏ ਗਏ, ਕੰਪਲੇਂਟ ਦਿੱਤੀ ਗਈ, ਜਿਹਦੀ ਅੱਜ ਤੱਕ ਐਫ ਆਈ ਆਰ ਨਹੀਂ ਹੋਈ।
XeN ਨੂੰ ਪੰਜਾਬ ਦੇ ਸਾਬਕਾ ਚੇਅਰਮੈਨ ਨੇ ਗਊ ਸੇਵਾ ਆਯੋਗ ਦੇ ਕੀਮਤੀ ਭਗਤ ਜੀ ਪਹੁੰਚੇ ਸੀ ਪਿਛਲੀ ਵਾਰ, ਉਹਨਾਂ ਨੇ ਉਹਨਾਂ ਨੂੰ ਪੁੱਛਿਆ ਸੀ ਵੀ ਕੀ ਕਾਰਨ ਹੈ ਗਊਆਂ ਦੀ ਮੌਤ ਹੋਣ ਦਾ। ਉਹਨਾਂ ਨੇ ਕਿਹਾ ਇਹ ਅਸਮਾਨੀ ਬਿਜਲੀ ਡਿੱਗੀ ਹੈ। ਬੜੇ ਹਾਸੇ ਵਾਲੀ ਗੱਲ ਆ। ਮੈਂ ਇਹ ਕਹਾਂਗਾ ਪੁਲਿਸ ਨੂੰ, ਸਰਕਾਰ ਨੂੰ, XeN, ਐਸਡੀਓ ਤੇ ਜਿਹੜੇ ਹੋਰ ਜ਼ਿੰਮੇਵਾਰ ਅਫਸਰ ਆ, ਇਹਨਾਂ ਦੇ ਖਿਲਾਫ ਪਰਚਾ ਦਰਜ ਕੀਤਾ ਜਾਵੇ। ਜੇਕਰ ਨਾ ਸਖਤ ਕਾਰਵਾਈ ਹੋਈ, ਇਸ ਗਊ ਮਾਤਾ ਦੀ ਲਾਸ਼ ਨੂੰ ਲੈ ਕੇ ਅਸੀਂ ਸੜਕ ਤੇ ਰੱਖਾਂਗੇ ਤੇ ਜਾਮ ਕਰਾਂਗੇ। ਮੇਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਹੈ, ਜ਼ਿਆਦਾ ਤੋਂ ਜ਼ਿਆਦਾ ਤਾਦਾਦ ਵਿੱਚ ਗਊ ਭਗਤ ਸਨਾਤਨੀ ਇੱਥੇ ਮੌਕੇ ਤੇ ਪਹੁੰਚਣ। ਇਹ ਜਿਹੜੀ ਜਗ੍ਹਾ ਹੈ ਰਾਜਪੁਰਾ ਸ਼ਹਿਰ ਦੇ ਗੁਰਦੁਆਰਾ ਰੋਡ ਤੇ ਨੇੜੇ ਸ- ਇਹਦਾ ਪੱਪੂ ਜੂਸ ਵਾਲਾ, ਜਿੱਥੇ ਇਹ ਪਹਿਲਾਂ ਵੀ ਗਊਆਂ ਦੀ ਮੌਤ ਹੋਈ ਸੀ। ਇੱਥੇ ਜ਼ਿਆਦਾ ਤੋਂ ਜ਼ਿਆਦਾ ਤਾਦਾਦ 'ਚ ਪਹੁੰਚੋ ਤਾਂ ਕਿ ਆਪਾਂ ਗਊ ਮਾਤਾ ਨੂੰ ਇਨਸਾਫ ਦਿਵਾ ਸਕੀਏ।
ਪ੍ਰਧਾਨ ਜੀ, ਇੱਕ ਤਾਂ ਇਹ ਜਿਹੜਾ ਖੰਭਾ ਹੈਗਾ ਜਿੱਥੇ ਮੀਟਰ ਲੱਗੇ ਹੋਏ ਆ, ਇਹ ਹੈਗਾ ਲੋਹੇ ਦਾ। ਦੂਜਾ ਇਹ ਹੈ ਕਿ ਸ਼ਹਿਰ ਦੇ ਵਿੱਚ ਜਗ੍ਹਾ ਜਗ੍ਹਾ ਤੇ ਹਜ਼ਾਰੋਂ ਜਗ੍ਹਾ ਇਹੋ ਜਿਹੀਆਂ ਜਿਹੜੇ ਮੀਟਰ ਦੇ ਬਕਸੇ ਲੱਗੇ ਹੋਏ ਆ, ਉਹਨਾਂ ਦੇ ਢੱਕਣ ਹੀ ਹੈ ਨਹੀਂ, ਤਾਰਾਂ ਨੰਗੀਆਂ ਹੈ। ਔਰ ਲਗਭਗ ਅ, ਜ਼ਮੀਨ ਤੋਂ ਦੋ ਤਿੰਨ ਫੁੱਟ ਤੱਕ ਵੀ ਕਈ ਜਗ੍ਹਾ ਦੇ ਉੱਤੇ ਮੀਟਰ ਦੇ ਬਕਸੇ ਲੱਗੇ ਹੋਏ, ਜਿੱਥੇ ਕੋਈ ਬੱਚਾ ਵੀ ਅਗਰ ਹੱਥ ਲਾ ਦੇਵੇ ਤਾਂ ਉੱਥੇ ਵੀ ਕੋਈ ਨਾ ਕੋਈ ਗੱਲ ਇਹੋ ਜਿਹੀ ਹੋ ਸਕਦੀ ਹੈ, ਹਾਦਸਾ ਹੋ ਸਕਦਾ ਹੈਗਾ। ਅੱਜ ਇਹ ਗਊ ਮਾਤਾ ਦਾ ਆਪਣੇ ਘੱਟੋ ਘੱਟ ਮੇਰੇ ਹਿਸਾਬ ਨਾਲ ਪਹਿਲੇ ਵੀ ਪੰਜ ਛੇ ਇਹੋ ਜਿਹੇ ਹਾਦਸੇ ਹੋ ਚੁੱਕੇ ਹਨ, ਪਰ ਪ੍ਰਸ਼ਾਸਨ ਨਹੀਂ ਜਗਾ। ਪ੍ਰਸ਼ਾਸਨ ਕੀ ਸਮਝਦੇ ਹੋ ਵੀ ਇਹ ਕਿਸੇ ਵੱਡੇ ਹਾਦਸੇ ਦਾ ਇੰਤਜ਼ਾਰ ਕਰ ਰਿਹਾ?
ਬਿਲਕੁਲ ਸਹੀ ਗੱਲ ਹੈ। ਪਿਛਲੀ ਵਾਰ ਬਿਜਲੀ ਬੋਰਡ ਨੇ ਪ੍ਰੋਮਿਸ ਕਰਿਆ ਸੀ ਵੀ ਅਸੀਂ ਜਿੰਨੇ ਵੀ ਖੰਭੇ ਇਹ ਲੋਹੇ ਦੇ ਖੰਭੇ ਆ, ਇਹਨਾਂ ਨੂੰ ਚੇਂਜ ਕਰਕੇ ਅਸੀਂ ਪੱਥਰ ਦੇ ਖੰਭੇ ਲਾਵਾਂਗੇ, ਪਰ ਉਹ ਉਹਨਾਂ ਨੇ ਮੌਕੇ ਤੇ ਦਿਲਾਸਾ ਦਿਆ ਸੀ, ਕੋਈ ਵੀ ਐਕਸ਼ਨ ਨਹੀਂ ਹੋਇਆ, ਕੋਈ ਵੀ ਖੰਭਾ ਨਹੀਂ ਬਦਲਿਆ ਗਿਆ। ਤੇ ਬਾਰ-ਬਾਰ ਇਹੀ ਕਹਾਂਗਾ, ਅੱਜ ਮੌਕਾ ਹੈ ਸ਼ਹਿਰ ਨਿਵਾਸੀਆਂ ਨੂੰ, ਤੁਹਾਡੇ ਬਚਾਅ ਵਾਲੀ ਗੱਲ ਕਰ ਰਹੇ ਹਾਂ, ਗਊ ਮਾਤਾ ਦੇ ਇਨਸਾਫ ਦੀ ਗੱਲ ਕਰ ਰਹੇ ਹਾਂ। ਜੇ ਤੁਸੀਂ ਆਪਣੇ ਆਪ ਨੂੰ ਸਨਾਤਨੀ ਪਹੁੰਚਦੇ ਹੋ ਤਾਂ ਸਾਰੇ ਜਣੇ ਇਕੱਠੇ ਹੋ ਕੇ, ਇਕਜੁੱਟ ਹੋ ਕੇ ਗਊ ਮਾਤਾ ਨੂੰ ਇਨਸਾਫ ਦਿਵਾਈਏ।
ਇਸ ਤੋਂ ਬਾਅਦ ਹੁਣ ਤੁਹਾਡਾ ਕੀ ਕਾਰਜਕ੍ਰਮ ਹੈ?
ਮੈਂ ਗੱਲ ਕਰੂੰਗਾ ਐਸਐਚਓ ਸਾਹਿਬ ਨਾਲ, ਐਸਐਸਪੀ ਸਾਹਿਬ ਨਾਲ ਵੀ ਗੱਲ ਕਰੂੰਗਾ। ਜੇ ਮੈਨੂੰ ਸੰਤੋਸ਼ਜਨਕ ਜਵਾਬ ਨਾ ਮਿਲਿਆ, ਕਾਰਵਾਈ ਸਖਤ ਨਾ ਕਰੀ, ਤਾਂ ਅਸੀਂ ਉਦੋਂ ਤੱਕ ਇਹ ਗਊ ਮਾਤਾ ਨੂੰ ਇੱਥੋਂ ਚੱਕਣ ਨਹੀਂ ਦੇਵਾਂਗੇ। ਇਹਦੀ ਜਿਹੜੀ ਡੈੱਡ ਬੋਡੀ ਹੈ, ਅਸੀਂ ਸੜਕ ਤੇ ਰੱਖ ਕੇ ਮੈਂ ਜਾਮ ਲਾਵਾਂਗਾ।
ਕਿੰਨੀ ਕੁ ਦੇਰ ਵੇਟ ਕਰੋਗੇ ਤੁਸੀਂ ਇਹ ਪੁਲਿਸ ਪ੍ਰਸ਼ਾਸਨ ਦੀ ਕਾਰਵਾਈ ਕਰਨ?
ਮੈਂ ਬੁਲਾ ਰਿਹਾ ਆਪਣੇ ਗਊ ਰਕਸ਼ਾ ਦਲ ਦੇ ਮੈਂਬਰਾਂ ਨੂੰ ਵੀ ਬੁਲਾ ਰਿਹਾ। ਇੱਕ ਵਾਰੀ ਅਸੀਂ ਥਾਣੇ ਭੇਜਾਂਗੇ। ਥਾਣੇ ਅਸੀਂ ਇਤਲਾਹ ਆਈਓਸੀ ਜੋ ਪਿਛਲੇ ਕੇਸ ਦਾ, ਉਸ ਨੂੰ ਫੋਨ ਕਰਿਆ ਸੀ, ਬੜੇ ਬਦਤਮੀਜ਼ੀ ਨਾਲ ਪੇਸ਼ ਆਇਆ ਮੁੰਡੇ ਨਾਲ। ਕਹਿੰਦਾ ਮੈਨੂੰ ਗੱਲ ਕਰਨ ਦੀ ਲੋੜ ਨਹੀਂ ਹੈ, ਕਹਿੰਦਾ ਮੈਨੂੰ ਨਾ ਸਿਖਾਓ ਕੰਮ, ਕਹਿੰਦਾ ਅਫਸਰਾਂ ਨਾਲ ਗੱਲ ਕਰੋ, ਦੁਬਾਰਾ ਮੈਨੂੰ ਫੋਨ ਨਹੀਂ ਕਰਨਾ। ਇਹ ਉਹਦੀ ਵਰਡਿੰਗ ਸੀ।
ਕੀ ਨਾਂ ਸੀ ਉਹਦਾ?
ਮੈਨੂੰ ਨਾਂ ਨਹੀਂ ਪਤਾ।
ਬੜਾ ਚੱਕਦੇ ਰਹਿੰਦੇ ਹੋ ਇਸ ਤਰੀਕੇ ਦਾ ਜਿਹੜਾ ਹੈਗਾ ਗਊ ਮਾਤਾ ਦਾ ਇੱਕ ਕਿਸਮ ਦਾ ਕਤਲ ਕਰਤਾ ਹੈ ਆਪਣੇ ਬਿਜਲੀ ਬੋਰਡ ਨੇ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਸਾਰੇ ਸਨਾਤਨੀਆਂ ਨੂੰ ਜੈ ਸ਼੍ਰੀ ਰਾਮ, ਜੈ ਗਊ ਮਾਤਾ ਕੀ। गौ माता को सभी सनातनी, सभी हिंदू राष्ट्र माता मानते हैं और आज जो ये घटना हुई है, ये देखकर मन में बहुत पीड़ा हो रही है कि प्रशासन कुंभकर्णी नींद सोया हुआ है। पहले भी पांच छह गौ माताओं का और एक नंदी का करंट लगने के कारण मौत यहाँ पर हो चुकी है। प्रशासन को पहले भी सूचना दी गई थी, थाना में कंप्लेंट भी की गई थी, पर उस पर प्रशासन ने कोई कार्रवाई नहीं की। आज मैं प्रशासन से, खासकर हमारे राजपुरा की विधायिका बहन नीना मित्तल से अपील करता हूं कि ये जो जिनके द्वारा ये अणगैली हुई है, XeN साहब, जे ई साहब, लाइनमैन या एस डी ओ साहब, जिनके कारण ये अणगैली हुई है, जल्द से जल्द उन पर एफ I R हो और कानूनी कार्रवाई हो और उन पर ऐसी सख्त कार्रवाई की जाए कि वो जेल की सलाखों के पीछे खड़े हों। आज ये गौ माता ने अपने ऊपर ये लिया है, कल को ये किसी बच्चे के साथ भी घटना हो सकती है, किसी बुजुर्ग के साथ भी घटना हो सकती है। और शहर के अंदर खंभों पर नंगी तारें हैं, कई मीटरों पर बक्से नहीं है, आगे कुछ नहीं है। ऐसी घटनाएं कभी भी घट सकती हैं।